ਹਾਂਜੀ ਆ ਮਾਨਯੋਗ ਡਿਜੀਪੀ ਪੰਜਾਬ ਐਸਐਸਪੀ ਕਬੂਤਲਾ ਸਾਹਿਬ ਇਹਨਾਂ ਦੇ ਦਿਸ਼ਾ ਨਿਰਦੇਸ਼ ਦੇ ਉੱਪਰ ਜਿਹੜੀ ਮਾੜੇ ਅਨਸਰਾਂ ਦੇ ਖਿਲਾਫ ਅਸੀਂ ਲਗਾਤਾਰ ਮਹਿੰਮ ਇਕਬਦੀ ਹੋਈ ਹੈ ਉਹਦੇ ਵਿੱਚ ਇੱਕ 5 ਤਰੀਕ ਨੂੰ ਬਹੁਤ ਹੀ ਸੈਂਸੇਸ਼ਨਲ ਸਨੈਚਿੰਗ ਹੋਈ ਸੀ ਹਰਗੋਬਿੰਦਗਰ ਦੇ ਵਿੱਚ ਜਿਹਦੇ ਵਿੱਚ ਮਿਰਚਾ ਪਾ ਕੇ ਅੱਖਾਂ ਦੇ ਵਿੱਚ ਦੋ ਸਨੈਚਰਸ ਪਾਰਨਰ ਤੇਦਰ ਵਰਕੇ ਉਹ ਲੈ ਲਈ ਤੋਂ ਗੜਾ ਔਰ ਇੱਕ ਸੋਨੇ ਦੀ ਚੈਂ ਉਹ ਲੁੱਟ ਕੇ ਲੈ ਗਈ ਸੀ ਇਮੀਡੀਏਟਲੀ ਇਹ ਸੀ ਟੀਮਾਂ ਕਨਸਟੀਟ ਕੀਤੀਆਂ ਡੀਐਸਪੀ ਫਰਗੋਰਾ ਉਹਨਾਂ ਦੇ ਅੰਡਰ ਔਰ ਇਨਚਾਰਜ ਸੀਆਈਏ ਔਰ ਐਸਐਚਓ ਸਿਟੀ ਉਹਨਾਂ ਦੀਆਂ ਟੀਮਾਂ ਬਣਾਈਆਂ ਗਈਆਂ ਸੀਸੀਟੀਵੀ ਫੁਟੇਜਿਸ ਦਾ ਮਗਰਾ ਕੀਤਾ ਗਿਆ ਟੈਕਨੀਕਲ ਤੋਂ ਹਿਊਮਨ ਇੰਟੈਲੀਜੈਂਸ ਗੈਦਰ ਕੀਤੀ ਗਈ ਤੇ ਇਹਦੇ ਨਿਪਟਾਰੇ ਨੂੰ ਇੱਕ ਬਹੁਤ ਅੱਛੀ ਔਰ ਕ੍ਰੈਡੀਬਲ ਇਨਪੁਟ ਮਿਲੀ ਥੀ ਇਹ ਜਿਹੜੇ ਨੇ ਦੋ ਮੁੰਡੇ ਮਨਜੀਤ ਸਿੰਘ ਉਰਫ ਕਰਨ ਇਹ ਚਾਰ ਨਗਰ ਦਾ ਰਹਿਣ ਵਾਲਾ ਹੈ ਔਰ ਮਨਵੀਰ ਸਿੰਘ ਪੁੱਤਰ ਕੁਲਵਿੰਦਰ ਪਿੰਡ ਖਲਵਾੜਾ ਇਹ ਖਲਵਾੜਾ ਮੋੜ ਤੇ ਜੀਟੀ ਰੋਡ ਤੇ ਆ ਆਇਡੈਂਟੀਫਾਈ ਹੋਏ ਨੇ ਕਿ ਇਹਨਾਂ ਹੀ ਮੁੰਡਿਆਂ ਨੇ ਜਿਹੜੀ ਇਹ ਕੀਤੀ ਹੈ ਮਾਰਦਾ ਤੇ ਟੀਮਾਂ ਨੂੰ ਇਮੀਡੀਏਟਲੀ ਭੇਜਿਆ ਗਿਆ ਤੇ ਉਹ ਰਾਉਂਡ ਅਪ ਕੀਤਾ ਤੇ ਇਹਨਾਂ ਤੋਂ ਸਾਨੂੰ ਜਿਹੜੀ ਸਨੇਚ ਹੋਇਆ ਹੋਇਆ ਕੜਾ ਉਹ ਰਿਕਵਰ ਹੋ ਜਾਂਦਾ ਹੈ ਪੁਛ ਵੀ ਕੀਤੀ ਗਈ ਤਾਂ ਇਹਨਾਂ ਨੇ ਦੱਸਿਆ ਕਿ ਜਿਹੜਾ ਮਨਵੀਰ ਹੈ ਖਲਵਾੜੇ ਦਾ ਰਹਿਣ ਵਾਲਾ ਹੈ ਇਹ ਵਨ ਆਫ ਦਾ ਸਨੇਚਰ ਸੀਗਾ ਔਰ ਇਹਨੇ ਕਰਨ ਜਿਹੜਾ ਮਨਜੀਤ ਸਿੰਘ ਉਰਫ ਕਰਨ ਹੈ ਇਹਦੇ ਕਹਿਣ ਤੇ ਇਹਨਾਂ ਨੇ ਸਟੈਚਿੰਗ ਕੀਤੀ ਹੈ ਮਾਸਟਰਮਾਈਂਡ ਇਹਦੇ ਵਿੱਚ ਕਰਨ ਸੀਗਾ ਤੇ ਮਨਵੀਰ ਦੇ ਨਾਲ ਇੱਕ ਹੋਰ ਇਹਦਾ ਜਿਹੜਾ ਅਸੋਸੀਏਟ ਸੀਗਾ ਸਨੀ ਉਹ ਅਜੇ ਤੱਕ ਗ੍ਰਿਫਤਾਰ ਤੋਂ ਗ੍ਰਿਫਤਾਰੀ ਤੋਂ ਬਾਹਰ ਹੈ ਪਰ ਉਹਦੇ ਵਾਸਤੇ ਵੀ ਅਸੀਂ ਰੈਡਾ ਕਰ ਰਹੇ ਹਾਂ ਤੋਂ ਤਿੰਨ ਜਿਹੜੇ ਇਹਦੇ ਵਿੱਚ ਪੂਰੇ ਇਨਵੋਲਡ ਸੀਗੇ ਦੋ ਜਿਹੜੇ ਮੋਟਰਸਾਈਕਲ ਤੇ ਆਏ ਔਰ ਉਹਨਾਂ ਚੋਂ ਇੱਕ ਅਸੀਂ ਗ੍ਰਿਫਤਾਰ ਕਰ ਲਿਆ ਤੇ ਮਾਸਟਰਮਾਈਂਡ ਉਹ ਗ੍ਰਿਫਤਾਰ ਕਰ ਲਿਆ ਜਿਹੜਾ ਸਨੀ ਹੈ ਉਹ ਵੀ ਬਹੁਤ ਜਲਦ ਅਸੀਂ ਗ੍ਰਿਫਤਾਰ ਕਰ ਲਵਾਂਗੇ ਤੇ ਇਹਦੇ ਨਾਲ ਹੀ ਅੱਛੀ ਜਿਹੜੀ ਹੈਗੀ ਕਾਰਗੁਜ਼ਾਰੀ ਸਾਡੇ ਫਗਵਾੜਾ ਸਬਡਿਵੀਜ਼ਨ ਨੇ ਕੀਤੀ ਹੈ ਕਿਉਂਕਿ ਸਨੇਚਰਸ ਦਾ ਜਿਹੜਾ ਸਾਡਾ ਕਮਿਟਿਡ ਹੈਗੀ ਹੈ ਕਿ ਜ਼ੀਰੋ ਟੋਲਰੈਂਸ ਹੈਗੀ ਹੈ ਤੇ ਇਹਨਾਂ ਤੋਂ ਜਿਹੜੀ ਹੈਗੀ ਫਰਜ਼ਾ ਕੁਸ਼ਵਿਸ ਦੇ ਵਿੱਚ ਇਹਨਾਂ ਨੇ ਕਿਹਨੂੰ ਵੇਚਿਆ ਪੁਰਾਣੀਆਂ ਵਾਰਦਤਾਂ ਹੋਰ ਕੀ ਨੇ ਉਹ ਵੀ ਅਸੀਂ ਖੁਲਾਸਾ ਕਰਾਂਗੇ ਜਲਦ ਤੋਂ ਜਲਦ ਮੈਡਮ ਪਹਿਲੇ ਕਿੰਨਾ ਕਿੰਨਾ ਬੈਕਗ੍ਰਾਉਂਡ ਕੀ ਹੈ ਫਿਲਹਾਲ ਇਹਨਾਂ ਦਾ ਜੀ ਵੈਰੀਫਿਕੇਸ਼ਨ ਕੀਤੀ ਗਈ ਹੈ ਕੋਈ ਵੀ ਇਹਨਾਂ ਤੇ ਪਹਿਲਾਂ ਐਫ ਆਈ ਆਰ ਨਹੀਂ ਹੈਗੀ ਹੈ ਪਰ ਵਾਰਦਤਾ ਇਹਨਾਂ ਤੋਂ ਅਸੀਂ ਕੁਝ ਕੁਝ ਕਰ ਰਹੇ ਹਾਂ ਕਿ ਇਸ ਤੋਂ ਪਹਿਲਾਂ ਇਹਨੇ ਹੋਰ ਕੋਈ ਵਾਰਦਤਾ ਕੀਤੀਆਂ ਹੋਣ ਤੇ ਜਿਹੜਾ ਸਨੀ ਹੈ ਜਿਹੜਾ ਹਜੇ ਤੱਕ ਤੋਂ ਬਾਹਰ ਹੈ ਉਹ ਪੇਸ਼ਾਵਰ ਸਾਨੂੰ ਲੱਗਦਾ ਹੈ ਜਿਨ੍ਹਾਂ ਦੇ ਬਾਰੇ ਸਾਨੂੰ ਪਤਾ ਲੱਗ ਰਿਹਾ ਹੈ ਤੇ ਉਹਦੀ ਵੀ ਅਸੀਂ ਜਲਦ ਤੋਂ ਜਲਦ ਗ੍ਰਿਫਤਾਰ ਕਰਾਂਗੇ। ਮੈਂ ਤਾਂ ਸਭ ਗੱਲਾਂ ਉਹ ਤੇ ਆਪਨ ਬਣਾ ਲਈ। ਆਰਮਸ ਇਹਨਾਂ ਤੋਂ ਕੋਈ ਰਿਕਵਰ ਨਹੀਂ ਹੋਇਆ। ਤੇ ਬਾਈਕ ਵਗੈਰਾ ਨੰਮ ਕਿਹਦਾ ਸੀ ਜਿਹੜਾ ਯੂਜ਼ ਹੋ ਰਿਹਾ ਸੀ? ਬਾਈਕ ਇਹ सनी ਦਾ ਸੀਗਾ ਜੀ। ਔਰ ਉਹ ਹਜੇ ਗ੍ਰਿਫਤਾਰ ਤੋਂ ਬਾਹਰ ਹੈ ਔਰ ਜਿਹੜੀ ਚੇਨ ਸੀਗੀ ਵਨ ਆਫ ਦ ਲੜਕੀ ਦੀ ਉਹ ਉਹਦੇ ਕੋਲ ਹੀ ਹੈਗੀ ਹੈ। ਤੇ ਉਹਦੇ ਤੋਂ ਹੀ ਗ੍ਰਿਫਤਾਰੀ ਤੋਂ ਬਾਅਦ ਉਹ ਰਿਕਵਰ ਹੋਈ। ਜਿਹੜੇ ਇੰਜਰਡ ਹੋਏ ਸੀ ਕਿ ਮੈਂ ਕੋਈ ਉਹਨਾਂ ਨੇ ਉਹਨਾਂ ਨੇ ਸਖ ਚੋਟ ਮਾਰੀ ਸੀ ਕਿ ਜਾਂ ਖੇਚਤ ਹੋਏ ਸੀ ਚਿੰਦੜ ਹੋਏ ਗਏ ਸੀ। ਜਿਵੇਂ ਜਿਨ੍ਹਾਂ ਨੇ ਪੈਪਰ ਸਪਰੇ ਪਾਤਾ ਤੇ ਫਿਰ ਜਿਹੜੀ ਉਹਦੀ ਚੇਨ ਔਰ ਜਿਹੜਾ ਇਹਨਾਂ ਦਾ ਕੜਾ ਲੈ ਰਹੀ ਸੀ ਕਿ ਤੁਹਾਨੂੰ ਵੀਡੀਓ ਦੇ ਵਿੱਚ ਵੀ ਕਲੀਅਰ ਪਤਾ ਚੱਲ ਰਿਹਾ ਕਿ ਉਹ ਥੋੜਾ ਬਹੁਤ ਉਹਨਾਂ ਦੀ ਹੱਥੋਪਾਈ ਹੋ ਰਹੀ ਹੈ ਸੋ ਉਸੇ ਦੇ ਵਿੱਚ ਹੀ ਜਿਹੜਾ ਉਹਨਾਂ ਤੇ ਥੋੜੀ ਇੰਜਰੀ ਹੋਈ ਹੈ ਉਸੇ ਦੇ ਦੌਰਾਨ ਹੀ ਹੋਈ ਹੈ ਬੜੇ ਯੰਗ ਏਜ ਦੇ ਲੜਕੇ ਲੱਗਦੇ ਹਨ ਕਿ ਕਰਦੇ ਕਿਸਗੇ ਇਹ ਦੋਨੇ ਜੀ ਇਹ ਜੀ ਵਿਲੇ ਹੈਗੇ ਨੇ ਕੋਈ ਕੰਮ ਨਹੀਂ ਕਰਦੇ ਹੈਗੇ ਔਰ ਆਦੀ ਵੀ ਹੈਗੇ ਨੇ ਨਸ਼ਾ ਮੁਸ਼ਾ ਲੈਣ ਦੇ ਤੇ ਬਸ ਆਪ ਦੇ ਇਸੇ ਚੀਜ਼ ਦੀ ਕੂਪਤੀ ਵਾਸਤੇ ਇਹ ਸਨੈਚਿੰਗ ਕਰ ਰਹੇ ਹੈਗੇ ਸਹੀ ਜੀ Thank you.